ਸੋਨੂ ਪੁੱਛਿਆ ਗਿਆ ਭਾਈ ਸਾਹਿਬ ਇਹਦਾ ਪਰਮਿਸ਼ਨ ਦਾ ਤਾਂ ਸਾਡਾ ਖਸਮਾ ਸਾਡਾ ਨੂੰ ਕਿਹਾ ਸੋਨੂ ਦੱਸਿਆ ਗਿਆ ਸੀਗਾ ਵੀ ਇੱਥੇ ਕਿੰਨੇ ਰਹਿ ਗਏ ਜੀ ਬੋਲੀ ਦੱਸਿਆ ਆ ਅੱਗੇ ਉੱਪਰ ਤੋਂ ਰਹਿਣੇ ਸਾਡੇ 4-5 ਬੰਦੇ ਚੜਾਦੇ ਘਰ ਦੇ ਉੱਪਰ ਬੱਸ ਇਹਨੇ ਪੁੱਛਿਆ ਮੈਂ ਕਿ ਤੂੰ ਹੀ ਪਰਮਿਸ਼ਨ ਲਈ ਹੈ ਕਹਿੰਦੇ ਨਹੀਂ ਜੀ ਬਸ ਸਰਕਾਰ ਉਹ ਹੈ ਜੀ ਕਹਿੰਦੇ ਇਹ ਪ੍ਰਸ਼ਾਸਨ ਦੇ ਲਿਆ ਮੰਦਿਰ ਨਾ ਮੈਂ ਕਹਾਂ ਪ੍ਰਸ਼ਾਸਨ ਦੀ ਜਗ੍ਹਾ ਧੋਣਾ ਹੈ ਮੇਰੀ ਆਪਣੀ ਪਰਸਨਲ ਪ੍ਰੋਪਰਟੀ ਆ ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰੋਪਰਟੀ ਦੇ ਉੱਤੇ ਤੇ ਫਾੜਿਆ ਨਹੀਂ ਜੇ ਮੈਂ ਫਾੜਿਆ ਤਾਂ ਚੱਕ ਕੇ போੜ ਤੋ ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ ਮੈਂ ਕਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਨਹੀਂ ਹੋਣੀ ਮੈਂ ਇਹਨਾਂ ਤੋਂ ਪੁੱਛਿਆ ਕਹਿੰਦੇ 나ਈ ਛੱਡ ਦੋ ਵੀ ਕੋਈ ਪਰਮਿਸ਼ਨ ਨਹੀਂ ਲਈ ਬਿਨਾ ਪਰਮਿਸ਼ਨ ਬਿਨਾ ਪਰਮਿਸ਼ਨ ਤੋਂ ਲਾਤਾ ਹੀ ਚੱਕ ਲਈਆ ਸਵੇਰੇ ਫਾੜਿਆ ਆਪਣਾ ਮਗਾ ਫਾੜ ਮੇਰੀ ਦੁਕਾਨ ਤੋਂ ਫਾੜ ਤੀ ਸਾਨੂੰ ਬਿਨਾ ਮਤਲਬ ਪੁੱਛੇ ਗੋਠੇ ਚੜ੍ਹ ਕੇ ਸਵੇਰੇ ਚੋਰੀ ਦੀ ਗੱਲ ਸਵੇਰੇ ਗੋਠੇ ਚੜ੍ਹ ਕੇ ਬਿਨਾ ਮਤਲਬ ਤੋਂ ਤੁਹਾਨੂੰ ਪੁੱਛਿਆ ਸੀਗਾ ਇਹਨਾਂ ਪੁੱਛੇ ਦੀ ਸਵੇਰੇ 4:30 ਵੇ ਮੈਂ ਕਹਾ ਤੁਸੀਂ ਚੋਰ ਹੋ ਕੌਣ ਸਾਨੂੰ ਹੀ ਪਤਾ ਕੌਣ ਹੋ ਤੁਸੀਂ ਕੀ ਕਹਿੰਦੇ ਕੀ ਹੋ ਰਿਹਾ ਇੱਥੇ ਕੀ ਹੋ ਰਿਹਾ ਸ਼ੂਟਿੰਗ ਹੋ ਰਹੀ ਆ ਸਾਡਾ ਬਿਜ਼ਨਸ ਹੈ ਮੈਂ ਕਹਾਂ ਤੁਹਾਡਾ ਬਿਜ਼ਨਸ ਹੈ ਕਰੋ ਸਾਡਾ ਥੋੜਾ ਬਿਜ਼ਨਸ ਹੈ ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ ਮੈਂ ਕਹਾਂ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ ਇਹ ਕਹਿੰਦੇ ਸਾਡੇ ਤੋਂ ਵੀ ਵੀਰਾਂ ਪੁੱਛੇ ਲਾਤਾ ਤੁਹਾਨੂੰ ਪੁੱਛਿਆ ਗਿਆ ਪੈਸਾ ਨਹੀਂ ਲਓ ਪਰ ਉਹਨੂੰ ਦੀ ਸਾਡੀਆਂ ਬਾ ਸਾਡਾ ਕੰਮ ਸਾਡਾ ਰੁਕਿਆ ਹੋਇਆ ਆ ਤੁਹਾਨੂੰ ਦੱਸਿਆ ਗਿਆ ਅਸੀਂ ਆ ਜੀ ਕੋਈ ਨਹੀਂ ਰੁਕਿਆ ਆ ਗਏ ਉੱਪਰ ਸਵੇਰੇ ਸਾਡੇ ਚਾਰ-ਪੇ ਬੰਦੇ ਚੜਾ ਦੇ ਘਰ ਦੇ ਉੱਪਰ بس ਸਵੇਰੇ ਪੁੱਛਿਆ ਮਗਾ ਤੂੰ ਵੀ ਪਰਮਿਸ਼ਨ ਲਈਤੀ ਆ ਮੈਂ ਨਹੀਂ ਇਹ ਤਾਂ ਸਰਕਾਰ ਉਹ ਹੈ ਜਿਹਨੇ ਪ੍ਰਸ਼ਾਸਨ ਦੇ ਨਾਮ ਦੀ ਨਾਲ ਮੈਂ ਕਿਹਾ ਪ੍ਰਸ਼ਾਸਨ ਦੀ ਜਗ੍ਹਾ ਧੋਣਾ ਹੈ ਮੇਰੀ ਆਪਣੀ ਪਰਸਨਲ ਪ੍ਰੋਪਰਟੀ ਹੈ ਤੁਸੀਂ ਕਿੱਦਾਂ ਲਾ ਦਿਓਗੇ ਮੇਰੀ ਪ੍ਰੋਪਰਟੀ ਦੇ ਉੱਤੇ ਮੈਂ ਬਾਹਰੇ ਨਹੀਂ ਮੈਂ ਬਾਹਰੇ ਆ ਕੇ ਚੱਕ ਕੇ ਪੋੜ ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ ਮੈਂ ਕਿਹਾ ਸ਼ਾਇਦ ਤੁਹਾਡਾ ਪਰਮਿਸ਼ਨ ਨਹੀਂ ਹੋਣੀ ਮੈਂ ਇਹਨਾਂ ਨੂੰ ਪੁੱਛਿਆ ਕਹਿੰਦੇ ਨਹੀਂ ਛੱਡ ਦੋ ਵੀ ਕੋਈ ਪਰਮਿਸ਼ਨ ਨਹੀਂ ਲਈ ਬਿਨਾਂ ਪਰਮਿਸ਼ਨ ਤੋਂ ਇਹ ਨਾ ਪਰਮਿਸ਼ਨ ਤੋਂ ਲਾਦਾ ਹੀ ਚੱਕ ਕਰਦੇ ਨੂੰ ਫੇਰ ਫਸ ਹੁਣ ਗੱਲ ਖਤਮ ਕਰ ਲੈ ਨਾ ਇਹਨੂੰ ਤੂੰ ਥੱਲੇ ਕਰ ਲੈ ਮੇਰਾ ਵੀਰ ਬਾਦ ਗੱਲ ਨਾ ਹੁਣ ਬਾਦ ਗੱਲ ਲੈ ਨਾ ਮੇਰਾ ਭਰਾ ਹੁਣ ਤੂੰ ਕਦੋਂ ਬਣਾਈ ਜਾ ਰਿਹਾ ਮੇਰਾ ਵੀਰ ਯਾਰ ਤੁਹਾਨੂੰ ਪੁੱਛਿਆ ਗਿਆ ਭਾਈ ਸਾਹਿਬ ਇਹਦਾ ਪਰਮਿਸ਼ਨ ਦਾ ਕਾ ਸਰ ਦਾ ਕਸਟਮਰ ਸਾਡਾ ਰੁਕਿਆ ਹੋਇਆ ਹਾਂ ਤੁਹਾਨੂੰ ਦੱਸਿਆ ਗਿਆ ਸੀਗਾ ਵੀ ਇੱਥੇ ਕਿੰਨੇ ਰੱਕੇ ਜੀ ਕੋਈ ਵੀ ਦੱਸਿਆ ਅੱਗੇ ਉੱਪਰ ਤੇਰੇ ਸਾਡੇ 4-5 ਬੰਦੇ ਚੜਾ ਦੇ ਘਰ ਦੇ ਉੱਪਰ ਮਤਰੇਰੇ ਪੁੱਛਿਆ ਨਾ ਤੂੰ ਹੀ ਪਰਮਿਸ਼ਨ ਲਈ ਹੈ ਮੈਂ ਨਹੀਂ ਇਹ ਤਾਂ ਸਰਕਾਰ ਉਹ ਐ ਕਹਿੰਦੇ ਪ੍ਰਸ਼ਾਸਨ ਦੇ ਨਾਮ ਅੰਦੀ ਨਾ ਪ੍ਰਸ਼ਾਸਨ ਦੀ ਜਗ੍ਹਾ ਧੋਣਾ ਹੈ ਮੇਰੀ ਆਪਣੀ ਪਰਸਨਲ ਪ੍ਰੋਪਰਟੀ ਆ ਤੁਸੀਂ ਕਿੱਦਾਂ ਲਾ ਦੋਗੇ ਮੇਰੀ ਪ੍ਰੋਪਰਟੀ ਦੇ ਉੱਤੇ ਮੈਂ ਫਾੜਿਆ ਨਹੀਂ ਮੈਂ ਫਾੜਿਆ ਤੋਂ ਚੱਕ ਕੇ ਪੋਸਟ ਤੁਹਾਡੀ ਦੁਕਾਨ ਦੇ ਉੱਤੇ ਲੱਗਿਆ ਹੋਇਆ ਸੀ ਮੈਂ ਕਿਹਾ ਸ਼ਾਇਦ ਤੁਹਾਡੇ ਤੋਂ ਪਰਮਿਸ਼ਨ ਨਹੀਂ ਹੋਣੀ ਮੈਂ ਇਹਨਾਂ ਤੋਂ ਪੁੱਛਿਆ ਕਹਿੰਦੇ ਨਹੀਂ ਛੱਡ ਦੋ ਵੀ ਕੋਈ ਪਰਮਿਸ਼ਨ ਨਹੀਂ ਲਈ ਬਿਨਾਂ ਪਰਮਿਸ਼ਨ ਬਿਨਾਂ ਪਰਮਿਸ਼ਨ ਤੋਂ ਲਾਤਾ ਹੀ ਚੱਕ ਲਈ ਆਸਰੇ ਫਾੜਿਆ ਆਪਣਾ ਮਗਾ ਫਾੜ ਮੇਰੀ ਦੁਕਾਨ ਤੋਂ ਮੋਰ ਹਾਂ ਬਿਨਾਂ ਮਤਲਬ ਤਾਂ ਪੁੱਛੇ ਗੋਠੇ ਚੜ੍ਹ ਕੇ ਸਵੇਰੇ ਚੋਰੀ ਦੀ ਜੀ ਨਹੀਂ ਲਾਇਆ ਸਵੇਰੇ ਕੋਠੇ ਚੜ੍ਹ ਕੇ ਬਿਨਾ ਮਦਦ ਤੋਂ ਤੁਹਾਨੂੰ ਪੁੱਛਿਆ ਸੀਗਾ ਕਿਹਨਾਂ ਪੁੱਛੇ ਦੀ ਸਵੇਰੇ 4:30 ਵੇ ਮੈਂ ਕਿਹਾ ਤੁਸੀਂ ਚੋਰ ਹੋ ਕੋਣ ਸਾਨੂੰ ਵੀ ਪਤਾ ਕੋਣ ਹੋ ਤੁਸੀਂ ਕੀ ਕਹਿੰਦੇ ਕੀ ਹੋ ਰਿਹਾ ਇੱਥੇ ਕੀ ਹੋ ਰਿਹਾ ਸਾਡੀ ਸ਼ੂਟਿੰਗ ਹੋ ਰਹੀ ਹੈ ਸਾਡਾ ਬਿਜ਼ਨਸ ਹੈ ਮੈਂ ਕਿਹਾ ਤੁਹਾਡਾ ਬਿਜ਼ਨਸ ਹੈ ਕਰੋ ਸਾਡਾ ਥੋੜਾ ਬਿਜ਼ਨਸ ਹੈ ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ ਇਹ ਕਹਿੰਦੇ ਸਾਡ ਤੋਂ ਵੀ ਬਿਨਾ ਪੁੱਛੇ ਲਾਤਾ ਤੁਹਾਨੂੰ ਪੁੱਛਿਆ ਗਿਆ ਪੈਸਾ ਇਹਨਾਂ ਨੂੰ ਦੇਈ ਸਾਡੀਆਂ ਸਾਡਾ ਕਸਟਮਰ ਸਾਡਾ ਰੁਕਿਆ ਆਣ ਤੁਹਾਨੂੰ ਪੁੱਛਿਆ ਗਿਆ ਅਸੀਂ ਆ ਵੀ ਕੋਈ ਨਹੀਂ ਦੱਸਦੇ ਆ ਅੱਗੇ ਅਸਲ ਵਿੱਚ ਅਸੀਂ ਮੰਗਦਾ ਵੀ ਪਰਮਿਸ਼ਨ ਦਿੱਤੀ ਹੈ ਕਹਿੰਦੇ ਨਹੀਂ ਇਹ ਤਾਂ ਸਰਕਾਰ